ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਆਪਾਂ ਗੱਲ ਕਰਾਂਗੇ ਹੌਲੈਂਡ ਟਰੈਕਟਰ ਬਾਰੇ। ਹੌਲੈਂਡ ਨੇ ਆਪਣਾ ਪਹਿਲਾ ਟਰੈਕਟਰ ਉੱਨੀ ਸੌ ਤਿੰਨ ਵਿੱਚ ਸਥਾਪਿਤ ਕੀਤਾ ਸੀ, ਜਿਹਨੂੰ ਮਸ਼ੀਨ ਹੌਲ ਨਿਊ ਹਾਲੈਂਡ ਦੀ ਮਸ਼ੀਨ ਕੰਪਨੀ ਨੇ ਬਣਾਇਆ ਸੀ। ਪਰ ਉੱਨੀ ਸੌ ਸੱਤਰ ਦੇ ਵਿੱਚ ਇਹਨਾਂ ਨੇ ਸੱਤਰ ਐਚ ਪੀ ਵਾਲਾ ਟਰੈਕਟਰ ਸਫ਼ਰ ਰਿਹਾ ਇਹਨਾਂ ਦਾ। ਅਤੇ ਨਿਊ ਹਾਲੈਂਡ ਕੰਪਨੀ ਦੀ ਸਥਾਪਨਾ ਹੋਈ ਸੀ ਅਠਾਰਾਂ ਸੌ ਪਚਾਸੀ 'ਚ, ਇਬਰਾਹਿਮ ਜਿਮਰਮੈਨ ਨੇ ਕੀਤੀ ਸੀ। ਪਰ ਉੱਨੀ ਸੌ ਤਿੰਨ ਦੇ ਵਿੱਚ ਨਿਊ ਹਾਲੈਂਡ ਮਸ਼ੀਨ ਕੰਪਨੀ ਦੇ ਰੂਪ ਵਿੱਚ ਇਸਦਾ ਗਠਨ ਕੀਤਾ। ਹਾਲਾਂਕਿ ਕੰਪਨੀ ਪਹਿਲਾਂ ਤੋਂ ਹੀ ਖੇਤੀਬਾੜੀ ਦੇ ਸੰਦ ਬਣਾ ਰਹੀ ਸੀ, ਪਰ ਉੱਨੀ ਸੌ ਸੱਤਰ ਵਿੱਚ ਕੰਪਨੀ ਨੇ ਸੱਤਰ ਐਚ ਪੀ ਦਾ ਟਰੈਕਟਰ ਲਾਂਚ ਕਰਨ 'ਤੇ ਬਹੁਤ ਵੱਡੀ ਸਫਲਤਾ ਮਿਲੀ ਕੰਪਨੀ ਨੂੰ। ਸੱਤਰ ਐਚ ਪੀ ਦਾ ਟਰੈਕਟਰ ਜਦੋਂ ਇਹਨਾਂ ਨੇ ਲਾਂਚ ਕੀਤਾ ਤਾਂ ਇਹਨਾਂ ਨੂੰ ਬਹੁਤ ਵੱਡੀ ਸਫਲਤਾ ਮਿਲੀ। ਉੱਨੀ ਸੌ ਇਕਾਨਵੇਂ ਦੇ ਵਿੱਚ ਫੋਰਡ ਨੇ ਆਪਣਾ ਖੇਤੀਬਾੜੀ ਕਾਰਖਾਨੇ ਨੂੰ ਫੀਏਟ ਨੂੰ ਵੇਚਤਾ। ਜਿਹੜਾ ਕਾਰਖਾਨਾ ਸੀ ਇਹਨਾਂ ਦਾ ਫੋਰਡ ਦਾ, ਫੋਰਡ ਨੇ ਉੱਨੀ ਸੌ ਇਕਾਨਵੇਂ 'ਚ ਫੀਏਟ ਨੂੰ ਵੇਚਤਾ ਸੀ ਅਤੇ ਬਾਅਦ 'ਚ ਫੀਏਟ ਨੇ ਕੇਸ I N H ਨੂੰ ਖਰੀਦ ਕੇ ਸੀ ਐਨ ਐਚ ਗਲੋਬਲ ਦਾ ਗਠਨ ਕਰ ਲਿਆ। ਉਹਨਾਂ ਨੇ ਸੀ ਐਨ ਐਚ ਗਲੋਬਲ ਦਾ ਕੰਪਨੀ ਦਾ ਨਾਂ ਰੱਖ ਲਿਆ। ਅਤੇ ਉੱਨੀ ਸੌ ਅਠਾਨਵੇਂ ਵਿੱਚ ਨਿਊ ਹਾਲੈਂਡ ਨੇ ਆਪਣਾ ਸੱਤਰ ਐਚ ਪੀ ਟਰੈਕਟਰ ਲਾਂਚ ਕੀਤਾ ਭਾਰਤ ਦੇ ਵਿੱਚ, ਜਿਹਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ। ਅਤੇ ਨਿਊ ਹਾਲੈਂਡ ਟਰੈਕਟਰ ਫੋਰਡ ਨਾਲ ਮਿਲ ਕੇ ਟਰੈਕਟਰ ਬਣਾਉਂਦੇ ਨੇ, ਸ਼ੁਰੂ ਬਣਾਉਣੇ ਸ਼ੁਰੂ ਕੀਤੇ ਸੀ ਕੰਪਨੀ ਨੇ, ਇਹ ਪਿੱਛੇ ਮੁੜ ਕੇ ਨਹੀਂ ਦੇਖੀ। ਬਾਅਦ 'ਚ ਇਹ ਟਰੈਕਟਰ ਬਣਾਉਂਦੀ ਅੱਜ ਦੇਖ ਲਓ ਵੀ ਕਿੱਥੇ ਪਹੁੰਚ ਗਈ। ਨਿਊ ਹਾਲੈਂਡ ਨੂੰ ਪਹਿਲਾਂ ਟਰੈਕਟਰ ਨਹੀਂ ਬਣਾਏ ਸੀ ਨਿਊ ਹਾਲੈਂਡ ਨੇ। ਪਹਿਲਾਂ ਇਹਨਾਂ ਨੇ ਅਠਾਰਾਂ ਸੌ ਪਚਾਨਵੇਂ ਵਿੱਚ ਅਬੇ ਜਿਮਰਮੈਨ ਨੇ ਇੱਕ ਮਸ਼ੀਨਰੀ ਰਿਪੇਅਰ ਸ਼ੋਪ ਖੋਲ੍ਹੀ ਸੀ, ਮੰਨ ਲਓ ਦੁਕਾਨ ਖੋਲ੍ਹੀ ਸੀ ਅਠਾਰਾਂ ਸੌ ਪਚਾਨਵੇਂ 'ਚ। ਅਤੇ ਅਠਾਰਾਂ ਸੌ ਪਚਾਨਵੇਂ 'ਚ ਅਬੇ ਜਿਮਰਮੈਨ ਨੇ ਅਮੈਰੀਕਾ 'ਚ ਇੱਕ ਖੇਤੀਬਾੜੀ ਮਸ਼ੀਨਰੀ ਮੁਰੰਮਤ ਦੀ ਦੁਕਾਨ ਖੋਲ੍ਹੀ ਸੀ ਅਮੈਰੀਕਾ 'ਚ, ਜਿਹੜੀ ਜਿਹੜੀ ਦੁਕਾਨ ਦਾ ਇਹਨੇ ਨਾਮ ਰੱਖਿਆ ਸੀ ਨਿਊ ਹੋਲੈਂਡ। ਦੁਕਾਨ ਦਾ ਨਾਮ ਨਿਊ ਹੋਲੈਂਡ ਰੱਖਿਆ ਸੀ। ਇਹ ਕੰਪਨੀ ਨੀਦਰਲੈਂਡ ਵਿੱਚ ਹੈ ਅਤੇ C N G C N H industrial ਦੇ ਨਾਂ ਨਾਲ ਇਹਨੂੰ ਜਾਣਿਆ ਜਾਂਦਾ। ਨਿਊ ਹੋਲੈਂਡ ਬਹੁ ਰਾਸ਼ਟਰੀ ਕੰਪਨੀ ਹੈ। ਇਸ ਦੀ ਮੂਲ company C N H industry ਹੈ ਅਤੇ ਇਟਲੀ ਅਤੇ ਅਮਰੀਕਾ ਦੇ ਖੇਤੀਬਾੜੀ ਸੰਦ ਜਾਂ ਉਪਕਰਨ ਬਣਾਉਣ 'ਚ ਪੂਰੀ ਫੁੱਲ ਮਹਾ ਮਹੱਤਵਪੂਰਨ ਹੈ ਮਹੱਤਵਪੂਰਨ ਹੈ। ਇਹ ਖੇਤੀਬਾੜੀ ਦੇ ਸੰਦ ਬਣਾਉਂਦੀ ਹੈ, ਅੱਜ ਵੀ ਬਣਾਉਂਦੀ ਹੈ, ਪਹਿਲਾਂ ਵੀ ਬਣਾਉਂਦੀ ਸੀ। ਇਸ ਲਈ ਹੋਲੈਂਡ ਦੇ ਸੀ ਐਨ ਐਚ ਦੇ ਫਿਲਟਰ ਫੁਲਟਰ ਸਾਰਾ ਕੁਛ ਹੈ ਨਾ, ਡੀਜ਼ਲ ਮਗਲੈਲ ਫਿਲਟਰ ਸੀ ਐਨ ਐਚ ਦੇ ਹੁੰਦੇ ਨੇ। ਅਤੇ ਸੀ ਐਨ ਐਚ ਦਾ ਇੰਡਸਟਰੀਅਲ, ਸੀ ਐਨ ਐਚ ਇੰਡਸਟਰੀ ਦਾ ਮੁਖਾਲਿਆ, ਜਿੱਥੇ ਮੁੱਖ ਦਫ਼ਤਰ ਹੈ ਇਹਨਾਂ ਦਾ, ਉਹ ਟਿਊਚਰਨ ਇਟਲੀ ਦੇ ਵਿੱਚ ਹੈ ਬਈ। ਅਤੇ ਇਹ ਟਰੈਕਟਰ ਬਹੁਤ ਜ਼ਿਆਦਾ ਪ੍ਰਫੁੱਲਤ ਹੈ ਬਾਹਰ ਦੇਸ਼ਾਂ ਵਿਦੇਸ਼ਾਂ 'ਚ ਅਤੇ ਇੰਡੀਆ ਦੇ ਵਿੱਚ ਬਹੁਤ ਪ੍ਰਫੁੱਲਤ ਹੈ ਇਹ ਟਰੈਕਟਰ ਅਤੇ ਪੂਰੀ ਫੁੱਲ ਚੜ੍ਹਾਈ ਹੈ ਇਸ ਟਰੈਕਟਰ ਦੀ। ਅਤੇ ਕੰਪਨੀ ਬਈ ਪੂਰੀ ਫੁੱਲ ਜਿਹੜੀ ਮੰਨ ਲਓ ਆਪਣੀ ਮਿਹਨਤ ਕਰਕੇ ਬਣਾਉਂਦੀ ਆ, ਚੈਕਿੰਗ ਕਰ ਕਰਕੇ। ਅਤੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ, YouTube ਵਾਲੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।